ਬਰ ਬੀਰ ਫਿਰਤ ਸਰ ਮਾਰਤ।
ਕਿਤੇ ਬੜੇ ਬੜੇ ਜਿਹੜੇ ਵੀਰ ਨੇ ਸਿਰ ਸਿਰ ਮਾਰਦੇ ਫਿਰਦੇ ਨੇ।
ਸਰ ਮਾਰਤ,
ਸਿਰ ਮਾਰਤ, ਸਰ ਮਾਰਤ, ਸਰ, ਹਾਂ ਤੀਰ ਛੱਡਦੇ ਨੇ, ਤੀਰ, ਸਰ ਮਾਰਤ।
ਸਰ ਸਰ
ਸਰ ਤੀਰ ਹੁੰਦਾ, ਸਿਰ ਦਿਮਾਗ ਖਪਾਈ, ਜੇ ਆਪਾਂ ਕਹਿੰਦੇ ਸਿਰ ਖਪਾਈ ਕਰਦੇ ਨੇ, ਸਿਰ ਖਪਾਈ ਨਹੀਂ, ਸਰ ਮਾਰਤ।
ਸਰ ਮਾਰਤ,
ਐਸੇ ਐਸੇ ਤੀਰ ਮਾਰਦੇ ਨੇ, ਉਹ ਤਰਕ ਦਿੰਦੇ ਨੇ ਕਿ ਦੂਏ ਜਿਹੜੇ ਨੇ ਵਿਰੋਧੀ ਧਿਰ ਹੈ, ਉਹਨਾਂ ਕੋਲ ਜਵਾਬ ਕੋਈ ਨਹੀਂ ਹੈ। ਸਰ ਮਾਰਤ ਵੀਰ ਫਿਰ ਹੈ ਸਰ ਮਾਰਤ।
ਸਰ ਮਾਰਤ। ਕਹੂੰ ਰਣ ਛੋਰ ਭਜਤ ਭਟ ਆਰਤ।
ਜਿੱਥੇ ਕੋਈ ਚਰਚਾ ਦਾ ਫੈਸਲਾ ਨਹੀਂ ਨਾ ਹੁੰਦਾ, ਇੱਕੋ ਜਿਹੀ ਬੁੱਧੀ ਵਾਲੇ ਖੜੇ ਨੇ, ਫਿਰ ਵੱਡੇ ਬੁੱਧੀ ਵਾਲਾ ਆ ਕੇ ਉੱਥੇ ਐਸਾ ਤਰਕ ਦਿੰਦਾ, ਉਹ ਦੂਏ ਲਾਜਵਾਬ ਕਰ ਦਿੰਦਾ। ਆਪਣੇ ਬੰਦਿਆਂ ਵਾਸਤੇ ਤਰਕ ਦਿੰਦਾ ਉਹ। ਆਪਣੇ ਬੰਦੇ ਵੀ ਤਾਂ ਕਮਜ਼ੋਰ ਬੁੱਧੀ ਵਾਲੇ ਹੁੰਦੇ ਨੇ, ਉਹਨਾਂ ਤੇ ਮਸਲਾ ਹੱਲ ਨਹੀਂ ਹੁੰਦਾ। ਵਕਾਲਤ ਤਾਂ ਸੱਚ ਦੀ ਉਹ ਕਰਦੇ ਨੇ, ਪਰ ਪੂਰਾ ਸੱਚ ਨਹੀਂ ਹੁੰਦਾ ਕੋਲ। ਵਕਾਲਤ ਤਾਂ ਸੱਚ ਦੀ ਉਹ ਕਰਦੇ ਨੇ, ਵਕਾਲਤ ਤਾਂ ਗੁਰਮਤਿ ਦੀ ਉਹ ਕਰਦੇ ਨੇ, ਪਰ ਗੁਰਮਤਿ ਦੀ ਪੂਰੀ ਸਮਝ ਨਹੀਂ ਹੈ, ਇਸ ਕਰਕੇ ਦੂਏ ਨੂੰ ਸੈਟੀਸਫਾਈ ਨਹੀਂ ਕਰਾ ਸਕਦੇ। ਉੱਥੇ ਫਿਰ ਪੂਰੇ ਗੁਰਮਤਿ ਦਾ ਜਾਂ ਧਾਰਨੀ ਆ ਜਾਂਦਾ, ਉਹ ਜਾਂ ਤਰਕ ਦਿੰਦਾ ਆਪਣਿਆਂ ਦੀ ਮਦਦ ਤੇ, ਉਹ ਸਰਮਾਰਤ ਉਹਨੂੰ ਕਿਹਾ। ਉਹ ਆ ਕੇ ਦੇਖ ਲੈਂਦੇ ਨੇ ਵੀ ਇੱਥੇ ਇੱਕ ਆਪਣੇ ਬੰਦੇ ਨੇ, ਇੱਥੇ ਇਹਨਾਂ ਤੇ ਮਸਲਾ ਹੱਲ ਨਹੀਂ ਹੁੰਦਾ। ਉਹ ਫਿਰ ਸੁਣ ਕੇ ਉਹ ਫਿਰ ਤਰਕ ਦੇ ਕੇ ਗਾਂਹ ਚਲੇ ਜਾਂਦੇ ਨੇ। ਹਾਂਜੀ
ਕਹੂੰ ਰਣ ਛੋਰ ਭਜਤ ਭਟ ਆਰਤ।
ਹਾਂ, ਜਿਹੜੇ ਭੱਟ ਨੇ ਦੂਏ ਪਾਸੇ ਵਾਲੇ, ਜਿਨ੍ਹਾਂ ਦੇ ਤੀਰ ਵੱਜਦੇ ਨੇ, ਜਿਹੜੇ ਅੜੇ ਹੋਏ ਨੇ ਪਹਿਲਾਂ, ਉਹ ਰਣ ਛੱਡ ਕੇ ਭੱਜ ਜਾਂਦੇ ਨੇ। ਜਦ ਗਾਂ ਗਾਂ ਦੀ ਗੱਲ ਚਲੀ ਗਈ ਨਾ, ਕਈ ਮੰਨ ਜਾਂਦੇ ਨੇ, ਕਈ ਭੱਜ ਜਾਂਦੇ ਨੇ। ਜਿਹੜੇ ਮੰਨ ਜਾਂਦੇ ਨੇ ਉਹ ਬਰੰਗਨ ਵਿਆਹਤ ਹੈ, ਉਹਨਾਂ ਵਾਸਤੇ ਪਹਿਲਾਂ ਆ ਗਿਆ। ਜਿਹੜੇ ਮੰਨ ਜਾਂਦੇ ਨੇ ਉਹ ਗੁਰਮਤਿ ਦੇ ਧਾਰਨੀ ਹੋ ਜਾਂਦੇ ਨੇ। ਜਿਹੜੇ ਸਾਕਤ ਨੇ, ਨਾਮਨ ਮੈਨਾ ਮਾਨੂ ਵਾਲੇ ਨੇ, ਉਹ ਭੱਜ ਜਾਂਦੇ ਨੇ, ਮੈਦਾਨ ਛੱਡ ਕੇ ਭੱਜ ਜਾਂਦੇ।
ਕੇਈ ਡਰ ਡਾ
ਜਿਹੜੇ ਉੱਥੇ ਵੀ ਲਿਖਿਆ ਹੋਇਆ ਕਿ ਜੇ ਸਾਕਤ ਆ ਬਹਿੰਦਾ ਨਾ ਸੰਗਤ ਵਿੱਚ ਕੂੜਿਆਰਾ, ਉਹ ਵਲ ਛਾਲ ਕਰ ਝੱਟ ਕੱਢਦੇ, ਕੂੜਿਆਰ ਜਾਏ ਬਹਿ ਕੂੜਿਆਰਾ, ਬਸ ਉਹ ਤਾਂ ਭੱਜ ਜਾਂਦਾ। ਸੁਣ ਤਾਂ ਲੈਂਦਾ ਗੱਲ, ਉਹ ਬੜਾ ਦੁਖੀ ਹੋ ਕੇ ਮੰਨਦਾ ਨਹੀਂ ਹੈ। ਫਿਰ ਕੂੜਿਆਰਾਂ ਕੋ ਉੱਥੇ ਇਹ ਭੱਜੇ ਹੋਏ ਸੀ ਧੀਰ ਮੱਲੀਏ ਰਾਮ ਰਈਏ ਮੀਣੇ ਮਸੰਦ, ਇਹ ਗੁਰਮਤਿ ਤੋਂ ਭੱਜੇ ਹੋਏ ਸੀ। ਭੱਜੇ ਹੋਇਆਂ ਦੀ ਫੌਜ ਜ਼ਿਆਦਾ ਸੀ, ਵਿਆਹ ਹੋਇਆਂ ਦੀ ਫੌਜ ਥੋੜੀ ਸੀ, ਉਹ ਵਿਰਲੇ ਹੀ ਸੀ। ਦੂਏ ਪਾਸੇ ਉਹ ਹਕੂਮਤ ਉਹਦੇ ਵਿਰੁੱਧ ਸੀ, ਸਾਰਾ ਜਿਹੜਾ ਤਾਣਾ ਬਾਣਾ ਹਿੰਦੂ ਮਤ ਦਾ ਵਿਰੁੱਧ ਸੀ, ਲੋਕ ਜਕੜੇ ਹੋਏ ਸੀ ਉਹਨਾਂ ਦੇ ਆਪਣੇ ਆਪਣੇ ਲੋਕਾਂ ਨੂੰ ਐਨੀ ਪੜ੍ਹਾਈ ਸੀ ਉਹਨਾਂ ਦੀ, ਨੈਟਵਰਕ ਸੀ, ਹਰ ਗਲੀ ਦੇ ਵਿੱਚ ਤਾਂ ਬ੍ਰਾਹਮਣ ਸੀ। ਜੋ ਸੁਣ ਕੇ ਆਉਂਦੇ ਸੀ ਉਹਦੀ ਪੁੱਠੀ ਚਾਬੀ ਦੇ ਦਿੰਦੇ ਸੀ। ਜੋ ਤੇ ਸੁਣ ਕੇ ਆਉਣਾ, ਸੁਣ ਕੇ ਲੈ ਉਲਟਾ ਪੜ੍ਹਾਈ ਪੜ੍ਹਾ ਲੈ ਕਿੱਥੇ ਉਹ ਅਨਪੜ੍ਹ ਲੋਕ ਹੁੰਦੇ ਸੀ, ਅੱਵਲ ਤਾਂ ਜਾਂਦੇ ਹੀ ਨਹੀਂ ਸੀ ਲੋਕ ਬਹੁਤੇ ਸੰਗਤ ਵਿੱਚ, ਕੌਣ ਜਾਂਦਾ ਸੀ? ਜਿਹੜੇ ਜਾਂਦੇ ਸੀ ਉਹ ਹਟੇ ਨਹੀਂ, ਫਾਲਤੂ ਨਾ ਚਲੇ ਜਾਣ ਉਹਨਾਂ ਨੂੰ ਰੋਕ ਕੇ ਰੱਖਦੇ ਸੀ। ਹਾਂਜੀ।
ਕੇਈ ਡਰ ਡਾਰ ਹਣਤ ਰਣ ਜੋਧਾ।
ਕਈ ਡਰ ਡਰ ਕਈਆਂ ਨੇ ਡਰ ਨੂੰ ਤਿਆਗ ਕੇ ਹਾਂ ਹਣ ਤਰ੍ਹਾਂ ਯੋਧਾ।
ਡਰ ਡਾਰ ਹਣਤ ਰਣ ਜੋਧਾ।
ਉਹ ਕਈ ਤਾਂ ਬੋਲਦੇ ਘੱਟ ਹੁੰਦੇ ਨੇ, ਚਰਚਾ ਵਿੱਚ ਬੋਲਦੇ ਨਹੀਂ ਹੁੰਦੇ। ਜਿਹੜੇ ਬੋਲਦੇ ਨੇ ਉਹ ਡਰ ਨੂੰ ਛੱਡ ਕੇ ਹੀ ਬੋਲ ਹੁੰਦਾ, ਡਰ ਨੂੰ ਪਰੇ ਰੱਖ ਕੇ ਬੋਲ ਹੁੰਦਾ। ਡਰ ਡਰ ਤਾਂ ਹਣ ਰਣ ਯੋਧੇ ਜਿਹੜੇ ਚੰਗੇ ਚੰਗੇ ਬਹੁਤੇ ਵਕਾਲਤ ਕਰਨ ਵਾਲੇ ਨੇ, ਉਹਨਾਂ ਨੂੰ ਉਹਨਾਂ ਨੂੰ ਚੁੱਪ ਕਰ, ਉਹਨਾਂ ਦੀ ਬੋਲਤੀ ਬੰਦ ਕਰਾਉਂਦੇ ਨੇ।
ਜੋਧਾ।
ਹਨਨ ਕਰਨਾ, ਮਾਰ ਦੇਣਾ, ਚੁੱਪ ਕਰਾ ਦੇਣਾ। ਯੋਧੇ ਜਿਹੜੇ ਨੇ ਵੱਡੇ ਪ੍ਰਚਾਰਕ, ਉਹਨਾਂ ਦੇ ਵੱਡੇ ਦਲੀਲਾਂ ਵਾਲੇ, ਉਹ ਯੋਧਿਆਂ ਨੂੰ ਜਾ ਕੇ ਮਾਰਦੇ ਨੇ ਤੀਰ, ਉਹਨਾਂ ਨੂੰ ਲਾਜਵਾਬ ਕਰ ਦਿੰਦੇ ਨੇ, ਉਹਨਾਂ ਅੱਗੇ ਤਰਕ ਦਿੰਦੇ ਨੇ, ਉਹਨਾਂ ਅੱਗੇ ਚਰਚਾ ਕਰਦੇ ਨੇ, ਉਹ ਉਹਨਾਂ ਨੂੰ ਲਾਜਵਾਬ ਕਰ ਦਿੰਦੇ ਨੇ।
ਕੇਈ ਮੁਖ ਮਾਰ ਰਟਤ ਕਰ ਕ੍ਰੋਧਾ।
ਕਈ ਐਵੇਂ ਕ੍ਰੋਧ ਵਿੱਚ ਆ ਕੇ ਮੂੰਹ ਦੀ ਮਾਰ ਕਰੀ ਜਾਂਦੇ ਨੇ, ਉਹੀ ਗੱਲ ਬੋਲੀ ਜਾਂਦੇ ਨੇ, ਸੁਣਦਾ ਹੀ ਨਹੀਂ ਦੂਏ ਦੀ। ਗੁੱਸੇ 'ਚ ਆ ਕੇ ਮੂੰਹ ਦੀ ਮਾਰੇ ਕਰੀ ਜਾਂਦੇ ਨੇ, ਬੋਲੀ ਹੋ ਜਾਂਦੇ ਨੇ, ਆਪਣੀ ਉਹ ਗੱਲ ਬੋਲੀ ਜਾਂਦੇ ਨੇ। ਉਹ ਇਧਰੋਂ ਹਾਰ ਗਏ, ਦੂਏ ਪਾਸੇ ਪੈਂਤਰਾ ਬਦਲ ਲਿਆ, ਦੂਏ ਪਾਸੇ ਤੇ ਹਾਰ ਗਏ, ਤੀਏ ਪਾਸੇ ਪੈਂਤਰਾ ਬਦਲ ਲਿਆ, ਤੀਏ ਪਾਸੇ ਹਾਰ ਗਏ, ਚੌਥੇ ਪਾਸੇ ਪੈਂਤਰਾ ਬਦਲ ਲਿਆ। ਇੱਕ ਗੱਲ ਤੇ ਉਹਨਾਂ ਨੇ ਖੜਨਾ ਹੀ ਨਹੀਂ। ਗੁੱਸੇ 'ਚ ਆ ਜਾਂਦੇ ਨੇ, ਮੂੰਹ ਦੀ ਮਾਰ ਕਰੀ ਜਾਂਦੇ ਨੇ, ਮੰਨਣਾ ਉਹਨਾਂ ਨੇ ਹੁੰਦਾ ਨਹੀਂ। ਚਰਚਾ ਵਿੱਚ ਇਹੋ ਜਿਹੇ ਹੀ ਹੁੰਦੇ ਨੇ ਲੋਕ, ਆਪਾਂ ਨੂੰ ਮਿਲਦੇ ਹੀ ਨੇ। ਗਿਆਨ ਚਰਚਾ ਦਾ ਨਕਸ਼ਾ ਬੰਨਿਆ ਜੋ ਸੰਸਾਰ 'ਚ ਹੁੰਦੀ ਹੁੰਦੀ ਹੈ। ਜਦੋਂ ਸੱਚ ਪ੍ਰਗਟ ਹੁੰਦਾ, ਇਹੋ ਜਿਹੀ ਉਹ ਚਰਚਾ ਹੁੰਦੀ ਹੁੰਦੀ ਹੈ। ਨਾ ਮੰਨਣ ਵਾਲੇ ਬੰਦੇ ਹੀ ਨਹੀਂ ਹੁੰਦੇ। ਯਾਨੀ ਸਾਨੂੰ ਇਹ ਦੱਸਿਆ ਹੋਇਆ ਇੱਥੇ ਕਿ ਜਦੋਂ ਸੱਚ ਪ੍ਰਗਟ ਹੋਊਗਾ, ਇਹੋ ਜਿਹਾ ਕੁਝ ਹੋਊਗਾ। ਇਹ ਨਾ ਕਿਤੇ ਆਸ ਰੱਖਿਓ ਵੀ ਜਿਹੜਾ ਕੁਝ ਅਸੀਂ ਕਹਿ ਦਿੱਤਾ, ਅਸੀਂ ਕਹਿੰਦੇ ਵੀ ਸੱਚ ਦਾ ਵੀ ਇੱਕਦਮ ਸਾਰੀ ਦੁਨੀਆ ਮੰਨ ਲੂਗੀ, ਦੁਨੀਆ ਨੇ ਕੋਈ ਨਹੀਂ ਮੰਨਣਾ ਇਹਨੂੰ। ਇਹੋ ਜਿਹਾ ਭਰਮ ਨਾ ਪਾਲ ਲਿਓ ਵੀ ਇਹ ਪੈਟਰੋਲ ਵਾਂਗੂ ਸਾਰੇ ਅੱਗ ਪੈ ਜੂ, ਦੁਨੀਆ ਕੋ ਬੱਲੇ ਬੱਲੇ ਨਾਮ ਮਸਾਂ ਮਿਲਿਆ, ਸਾਰੇ ਲੈ ਲਈਏ, ਕਿਸੇ ਨੇ ਨਹੀਂ ਲੈਣਾ ਲੂਣਾ। ਇਹ ਜਿਵੇਂ ਕਹਿੰਦੇ ਅਸੀਂ ਸਾਰਿਆਂ ਨੂੰ ਸਿੱਖ ਬਣਾ ਦੇਣਾ, ਟੌਹੜਾ ਕਹਿੰਦਾ, ਟੌਹੜਾ ਤਾਂ ਆਪੇ ਨਹੀਂ ਸਿੱਖ ਬਣਿਆ ਸਾਰੀ ਜ਼ਿੰਦਗੀ। ਸ਼੍ਰੋਮਣੀ ਸ਼੍ਰੋਮਣੀ ਕਮੇਟੀ ਵਾਲੇ ਸਿੱਖ ਬਣਾਤੇ ਸਾਰੇ। ਜਿਹੜਾ ਲੋਕਾਂ ਨੂੰ ਸਿੱਖ ਸਾਰਿਆਂ ਨੂੰ ਬਣਾਉਂਦਾ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਆਪ ਡੁੱਬਦਾ। ਉਹ ਡੁੱਬਣ ਵਾਲਾ ਹੁੰਦਾ, ਤਰਨ ਵਾਲਾ ਨਹੀਂ ਹੁੰਦਾ। ਜਿਹਨੇ ਤਰਨਾ, ਦੂਆ ਨਾ ਦੇਖੇ ਮੇਰੇ ਨਾਲ ਦੂਆ ਆਉਂਦਾ ਜਾਂ ਨਹੀਂ ਆਉਂਦਾ। ਸਾਧੂ ਕੋ ਮਿਲਣੇ ਜਾਈਏ, ਕਬੀਰ ਕਹਿੰਦਾ ਸੰਗ ਨਾ ਲੀਜੈ ਕੋਈ। ਦੂਆ ਆਦਮੀ ਨਹੀਂ ਨਾਲ ਲਈਦਾ, ਦੂਏ ਦੀ ਸਲਾਹ ਬਦਲ ਜਵੇ ਵੀ ਕੱਲ ਨੂੰ ਚੱਲਾਂਗੇ।
ਤੈਨੂੰ ਨਾਲ ਮੁੜਨਾ ਪਊਗਾ। ਸੰਗ ਨਾ ਲੀਜੈ ਕੋਇ ਪਾਛੇ ਪਾਉ ਨਦੀ ਜੀ ਆਗੇ ਹੋਏ ਸੋ ਹੋਏ। ਜਿਹਨੇ ਦੂਆ ਨਾਲ ਲੈ ਲਿਆ ਉਹ ਡੁੱਬ ਗਿਆ। ਦੂਏ ਦਾ ਕੀ ਪਤਾ ਉਹਦੇ ਮਨ 'ਚ ਕੀ ਆ ਜਾਵੇ। ਕੋਈ ਗੱਲ ਸੁਣ ਕੇ ਆਏ ਹੋ, ਤੇਰਾ ਮਨ ਮੰਨ ਗਿਆ, ਉਹ ਕਹਿੰਦਾ ਨਹੀਂ ਠੀਕ ਨਹੀਂ, ਤੁਹਾਡਾ ਆਪਸ ਵਿੱਚ ਝਗੜਾ ਹੋ ਜੂ ਦੋਹਾਂ ਦਾ। ਦੋਹਾਂ ਦਾ ਉਹ ਨਾ ਮੰਨ, ਉਹਨੂੰ ਨਾ ਚੰਗੀ ਲੱਗੇ ਤੈਨੂੰ ਚੰਗੀ ਲੱਗੇ, ਦੂਆ ਨਹੀਂ ਨਾਲ ਲਿਜਾਈਦਾ ਹੁੰਦਾ। ਤੇ ਉਹ ਕਹਿੰਦੇ ਅਸੀਂ ਸਾਰਿਆਂ ਨੂੰ ਸਿੱਖ ਬਣਾ ਦੇਣਾ, ਬਣਾਤੇ। ਸਾਰਿਆਂ ਨੂੰ ਡੁਬੋ ਸਕਦਾ ਕੋਈ ਵੀ ਆਦਮੀ। ਮਾਇਆ 'ਚ ਲੋਭੀਆਂ ਨੂੰ ਲੋਭੀ ਹੋਰ ਬਣਾਇਆ ਜਾ ਸਕਦਾ, ਲੋਭੀ ਦਾ ਲੋਭ ਛਡਾਇਆ ਨਹੀਂ ਜਾ ਸਕਦਾ। ਛੱਡੂਗਾ ਉਹ ਆਪਣੀ ਮਰਜ਼ੀ ਨਾਲ ਲੋਭ। ਕ੍ਰੋਧ ਘਟਾਇਆ ਜਾ ਸਕਦਾ ਕਿਸੇ ਦਾ, ਮੋਹ ਔਰ ਲੋਭ ਨਹੀਂ ਘਟਾਇਆ ਜਾ ਸਕਦੇ ਕਿਸੇ ਦਾ। ਦੋ ਚੀਜ਼ਾਂ ਨਹੀਂ ਘਟਾਈਆਂ ਜਾ ਸਕਦੀਆਂ, ਦੋ ਆਪ ਹੀ ਘਟਾਊਗਾ ਉਹ ਜੇ ਉਹਨੇ ਘਟਾਉਣੀ। ਕ੍ਰੋਧ ਘਟਾਇਆ ਜਾ ਸਕਦਾ ਸਮਝਾਏ ਤੇ। ਕਿਉਂ? ਕ੍ਰੋਧ ਦਾ ਨੁਕਸਾਨ ਹੈ ਜਿਹੜਾ ਕ੍ਰੋਧ ਕਰਦਾ ਉਹਨੂੰ। ਕ੍ਰੋਧ ਹਮੇਸ਼ਾ ਆਪਣਾ ਨੁਕਸਾਨ ਕਰਦਾ ਆਦਮੀ। ਇਹਨੂੰ ਤਾਂ ਘਟਾ ਲੈਂਦਾ ਵੀ ਇਹ ਕ੍ਰੋਧ ਨਾਲ ਨੁਕਸਾਨ ਹੁੰਦਾ, ਕ੍ਰੋਧ ਨਾਲ ਨੁਕਸਾਨ ਹੁੰਦਾ ਤਾਂ ਘਟਾ ਲੈਂਦਾ। ਨੁਕਸਾਨ ਵਾਲੀ ਜਿਹੜੀ ਗੱਲ ਹੈ, ਜਿੱਥੋਂ ਫਾਇਦਾ ਹੁੰਦਾ ਉਹ ਗੱਲ ਤਾਂ ਲੈਂਦਾ ਆਦਮੀ ਮੰਨ। ਸੰਸਾਰੀ ਫਾਇਦਾ, ਗੁੱਸੇ 'ਚ ਆਇਆ ਲੜ ਪਿਆ, ਥਾਣੇ ਕੇ ਚਲੇ ਗਿਆ, ਪੈਸੇ ਦੇਣੇ ਪਏ, ਜੇ ਉਦੋਂ ਗਾਂਹ ਚਲੇ ਗਿਆ ਹੋਰ ਸਿਆਪਾ ਖੜਾ ਹੋ ਗਿਆ, ਕੰਮ ਦਾ ਨਾਸ ਹੋਇਆ, ਮੁਕੱਦਮੇਬਾਜ਼ੀ 'ਚ ਪੈ ਗਿਆ, ਨੁਕਸਾਨ ਹੈ। ਕ੍ਰੋਧ ਤੇ ਵਾਲੀ ਗੱਲ ਨੂੰ ਮੰਨ ਲੈਂਦੇ ਨੇ, ਮੋਹ ਔਰ ਲੋਭ ਵਾਲੀ ਗੱਲ ਨੂੰ ਨਹੀਂ ਮੰਨਦੇ। ਉਹ ਆਪਣੇ ਅੰਦਰ ਜਿੰਨਾ ਚਿਰ ਨਹੀਂ ਨਾ ਚਿੱਤਰ ਮਨ ਦੋਏ ਮੰਨਦੇ, ਇਹ ਨਹੀਂ ਘਟਦਾ ਹੁੰਦਾ। ਇਹਨੂੰ ਭੜਕਾ ਰਹੇ ਨੇ ਦੋਹਾਂ ਚੀਜ਼ਾਂ ਨੂੰ, ਜਿਹੜੀਆਂ ਮਨਮੱਤਾਂ ਨੇ ਲੋਭ ਔਰ ਮੋਹ ਨੂੰ ਭੜਕਾ ਰਹੀਆਂ ਨੇ ਦੋਹਾਂ ਨੂੰ। ਲੋਭੀ ਕਾ ਵਸਾਹ ਨਾ ਕੀਜੈ ਤਾਂ ਹੀ ਕਿ ਉਹ ਲੋਭ ਘਟਾ ਕਿਵੇਂ ਜਾਊ? ਉਹ ਤਾਂ ਕਹਿੰਦੇ ਲੋਭੀ ਦਾ ਭਰੋਸਾ ਹੀ ਨਾ ਕਰੋ, ਉਹਨੂੰ ਇਹ ਮੰਨੋ ਹੀ ਨਾ ਵੀ ਸਿੱਖ ਹੈ। ਇਹਦਾ ਮਤਲਬ ਘਟਾਇਆ ਨਹੀਂ ਜਾ ਸਕਦਾ। ਜੇ ਘਟਾਇਆ ਜਾ ਸਕਦਾ ਹੁੰਦਾ ਭਰੋਸਾ ਕਾਹਤੇ ਕਹਿੰਦੇ ਕਰੋ ਨਾ, ਇਹ ਨਹੀਂ ਘਟਾਇਆ ਜਾ ਸਕਦਾ।